ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਰਾਮ ਰਾਮ, ਜੈ ਮਾਤਾ ਦੀ। ਕੈਸੇ ਹੋ ਸਭ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Rupblogars ਤੇ। ਤੇ ਫਰੈਂਡ, ਸ਼ੁਰੂ ਕਰਨ ਲੱਗੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਕਿਵੇਂ ਆਪਣੀਆਂ ਟੋਕਰੀਆਂ ਭਰੀਆਂ ਪਈਆਂ, ਇੱਧਰ ਵੀ ਇਹ ਭਰੀ ਪਈ ਹੈ ਵੜੀਆਂ ਦੇ ਨਾਲ, ਇੱਧਰ ਵੀ ਇਹ ਜਿਹੜੀਆਂ ਵੜੀਆਂ ਨੇ, ਕੁਝ ਪਾਪੜ ਨੇ। ਇਹਨਾਂ ਬਾਰੇ ਆਪਾਂ ਸਾਰੀ ਤੁਹਾਨੂੰ ਜਾਣਕਾਰੀ ਦੇਣੀ ਹੈ। ਜਿਵੇਂ ਕਿ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਪਤਾ ਹੈ ਕਿ ਆਪਾਂ ਜਿਹੜਾ ਇਹ ਸਮਾਨ ਆ ਸੇਲ ਕਰਦੇ ਆ ਘਰੇ ਬਣਾ ਕੇ। ਬਾਕੀ ਤੁਸੀਂ ਭੈਣ ਭਰਾਵਾਂ ਨੇ ਜਿਹੜੀ ਵੀ ਚੀਜ਼ ਮੈਂ ਦੱਸੀ ਆ, ਚਾਹੇ ਮੈਂ ਸ਼ੁਰੂ ਕੀਤੀ ਆ ਸੇਲ ਕਰਨੀ, ਤੇ ਤੁਸੀਂ ਬਹੁਤ ਹੀ ਜ਼ਿਆਦਾ ਪਿਆਰ ਦਿੱਤਾ। ਪਹਿਲੀ ਗੱਲ ਤੇ ਸਾਰੇ ਹੀ ਉਹਨਾਂ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ ਜਿਨ੍ਹਾਂ ਨੇ ਇੰਨਾ ਮੈਨੂੰ ਪਿਆਰ ਦਿੱਤਾ ਵਾ। ਸਮਾਨ ਉਹਨਾਂ ਨੂੰ ਕੋਈ ਵੀ ਉਹਨਾਂ ਨੇ ਮੰਗਾਇਆ, ਚਾਹੇ ਉਹ ਅਚਾਰ ਆ, ਚਾਹੇ ਉਹ ਵੜੀਆਂ, ਚਾਹੇ ਪਾਪੜ ਆ, ਚਾਹੇ ਪੰਜੀਰੀ ਆ, ਉਹਨਾਂ ਨੂੰ ਬਹੁਤ ਜ਼ਿਆਦਾ ਟੇਸਟੀ ਲੱਗਾ। ਸੋ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਜੀ। ਤੇ ਬਾਕੀ ਜਿਵੇਂ ਹੁਣ ਆਪਾਂ ਵੜੀਆਂ ਸੇਲ ਕਰ ਰਹੇ ਸੀਗੇ, ਪਹਿਲਾਂ ਤੇ ਆਪਾਂ ਤੇਜ਼ ਮਸਾਲੇ ਵਾਲੀਆਂ ਵੜੀਆਂ ਬਣਾਈਆਂ ਸੀ। ਸੋ ਹਰ ਇੱਕ ਦਾ ਦਿਲ ਤਾਂ ਕਰਦਾ ਖਾਣ ਨੂੰ, ਭਾਵੇਂ ਤੇਜ਼ ਮਸਾਲੇ ਵਾਲਾ ਕੋਈ ਖਾ ਸਕਦਾ, ਭਾਵੇਂ ਨਹੀਂ ਖਾ ਸਕਦਾ। ਫਿਰ ਆਪਾਂ ਨੂੰ ਬਹੁਤ ਰਿਕੁਐਸਟ ਆਉਣ ਲੱਗੀ, ਬਹੁਤ ਫੋਨ ਆਉਣ ਲੱਗੇ ਕਿ ਮੈਡਮ ਸਾਨੂੰ ਘੱਟ ਮਸਾਲੇ ਵਾਲੀਆਂ ਵੀ ਵੜੀਆਂ ਚਾਹੀਦੀਆਂ ਨੇ। ਫਿਰ ਆਪਾਂ ਘੱਟ ਮਸਾਲੇ ਵਾਲੀਆਂ ਵੜੀਆਂ ਤਿਆਰ ਕੀਤੀਆਂ। ਫਿਰ ਉਸ ਤੋਂ ਵੀ ਘੱਟ ਕਈ ਜਿਹੜਾ ਖਾਣਾ ਪਸੰਦ ਕਰਦੇ ਨੇ ਕਿ ਮੈਡਮ ਵੜੀ ਖਾਣ ਦਾ ਮਨ ਆ, ਪਰ ਇੰਨਾ ਵਾ ਵੀ ਅਸੀਂ ਮਸਾਲਾ ਨਹੀਂ ਖਾ ਸਕਦੇ, ਕਿਸੇ ਨੂੰ ਲਾਲ ਮਿਰਚ ਬੰਦ ਹੁੰਦੀ ਆ ਤੇ ਕਿਸੇ ਨੂੰ ਤੇਜ਼ ਮਸਾਲੇ ਖਾਣੇ ਬੰਦ ਹੁੰਦੇ ਆ। ਸੋ ਉਹਨਾਂ ਸਾਰਿਆਂ ਦੀ ਰਿਕੁਐਸਟ ਤੇ ਫਿਰ ਆਪਾਂ ਇਹ ਮੂੰਗੀ ਦੀ ਦਾਲ ਦੀਆਂ ਵੜੀਆਂ ਜਿਹੜੀਆਂ ਕਾਲੀ ਮਿਰਚ ਤੇ ਨਮਕ ਪਾ ਕੇ ਤਿਆਰ ਕਰ ਦਿੱਤੀਆਂ ਵਾ। ਇਹ ਉਹਨਾਂ ਭੈਣ ਭਰਾਵਾਂ ਵਾਸਤੇ ਜਿਹੜੇ ਬਿਲਕੁਲ ਵੀ ਮਿਰਚ ਮਸਾਲਾ ਖਾਣਾ ਪਸੰਦ ਨਹੀਂ ਕਰਦੇ, ਤੇ ਇੱਕ ਉਹਨਾਂ ਭੈਣ ਭਰਾਵਾਂ ਵਾਸਤੇ ਜਿਹੜੇ ਕਹਿ ਦਿੰਦੇ ਕਿ ਮਾਂਹ ਦੀ ਦਾਲ ਦੀ ਅਸੀਂ ਵੜੀ ਨਹੀਂ ਖਾਣੀ, ਕਿਉਂਕਿ ਮਾਂਹ ਖਾਣੇ ਕਈਆਂ ਨੂੰ ਬੰਦ ਹੁੰਦੇ ਆ। ਸੋ ਉਹਨਾਂ ਵਾਸਤੇ ਆਪਾਂ ਇਹ ਮੂੰਗੀ ਦੀਆਂ ਵੜੀਆਂ ਤਿਆਰ ਕੀਤੀਆਂ, ਤੁਸੀਂ ਦੇਖ ਸਕਦੇ ਹੋ ਬਿਲਕੁਲ ਹਲਕੀ ਵੜੀ ਬਣਦੀ ਆ ਤੇ ਟੇਸਟੀ ਵੀ ਬਹੁਤ ਬਣਦੀ ਆ। ਜਿਵੇਂ ਜਿਵੇਂ ਦਾ ਤੁਹਾਡੇ ਮੂੰਹ ਦਾ ਟੇਸਟ ਆ, ਉੱਦਾਂ ਉੱਦਾਂ ਦੀਆਂ ਤੁਸੀਂ ਵੜੀਆਂ ਸਾਡੇ ਕੋਲ ਮੰਗਾ ਸਕਦੇ ਹੋ। ਹੁਣ ਇਹ ਨਹੀਂ ਵੀ ਘੱਟ ਮਸਾਲੇ ਵਾਲੇ ਜਿਹੜੇ ਤਰਸਦੇ ਰਹਿਣਗੇ ਕਿ ਅਸੀਂ ਵੜੀਆਂ ਨਹੀਂ ਖਾਣੀਆਂ, ਬਹੁਤ ਤੇਜ਼ ਮਸਾਲੇ ਵਾਲੀਆਂ, ਕਿਉਂਕਿ ਕਈ ਬਜ਼ੁਰਗਾਂ ਨੂੰ ਨਹੀਂ ਪਚਦੀਆਂ। ਜ਼ਿਆਦਾਤਰ ਬਜ਼ੁਰਗ ਬਹੁਤ ਮੇਰੇ ਕੋਲ ਵੜੀਆਂ ਮੰਗਵਾਉਂਦੇ ਨੇ ਕਿ ਮੈਡਮ ਅਸੀਂ ਪੁਰਾਣੇ ਜ਼ਮਾਨੇ ਦੇ ਵਿੱਚ ਪਹਿਲਾਂ ਖਾਂਦੇ ਸੀ, ਅੱਜ ਕੱਲ੍ਹ ਹੁਣ ਕੋਈ ਨਹੀਂ ਵੜੀਆਂ ਘਰੇ ਤਿਆਰ ਕਰਦਾ, ਜਿਹੜੀਆਂ ਮਾਰਕੀਟ ਤੋਂ ਲੈ ਕੇ ਆਉਂਦੇ ਆ ਉਹ ਸਵਾਦ ਨਹੀਂ ਲੱਗਦੀਆਂ। ਸੋ ਆਪਾਂ ਉਹਨਾਂ ਭੈਣ ਭਰਾਵਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਵੜੀਆਂ ਜਿਹੜੀਆਂ ਆਪਾਂ ਤਿਆਰ ਕਰ ਦਿੱਤੀਆਂ। ਜਿੰਨੀਆਂ ਵੀ ਮੈਂ ਬਣਾਉਣੀ, ਹੁਣ ਮੈਨੂੰ ਬਹੁਤ ਫੋਨ ਆਉਣਗੇ। ਪਹਿਲੀ ਜਿਹੜੀ ਆਪਾਂ ਵੀਡੀਓ ਪਾਈ ਸੀਗੀ ਕਿ ਮੈਡਮ ਤੁਸੀਂ ਅਨਾਰਦਾਨਾ ਪਾਉਣਾ ਭੁੱਲ ਗਏ, ਕਿਤੇ ਉਹ ਤਾਂ ਨਹੀਂ ਵੜੀਆਂ ਤੁਸੀਂ ਸਾਨੂੰ ਭੇਜੋਗੇ? ਤੇ ਮੈਂ ਉਹਨਾਂ ਨੂੰ ਕਹਿੰਦੀ ਵੀ ਉਹ ਤਾਂ ਬਹੁਤ ਜਲਦੀ ਹੀ ਖਤਮ ਹੋ ਗਈਆਂ, ਕੁਛ ਅਸੀਂ ਘਰੇ ਜਲਦੀ ਉਹ ਬਣਾਈ ਗਏ, ਟੇਸਟੀ ਲੱਗਦੀਆਂ ਕਿਉਂਕਿ ਕੱਦੂ 'ਚ ਪਾ ਲਈਦੀ, ਪੇਠੇ 'ਚ ਪਾ ਲਈਦੀ ਆ, ਚਾਹੇ ਆਲੂ ਵੜੀ ਬਣਾ ਲਈਦੀ ਆ, ਅਸੀਂ ਤਾਂ ਦਾਲ ਦੇ ਵਿੱਚ ਵੀ ਵੜੀ ਪਾ ਲੈਂਦੇ ਵੀ ਇੰਨੀ ਜ਼ਿਆਦਾ ਟੇਸਟੀ ਲੱਗਦੀ ਆ। ਬਾਕੀ ਇਹ ਜਿਹੜੀ ਵੜੀਆਂ ਨਾ ਥੋੜ੍ਹੀਆਂ ਜਿਹੀਆਂ ਸੌਫਟ ਨੇ ਉਹਦੇ ਨਾਲੋਂ, ਜਿਹੜੀ ਆਹ ਦੇਖੋ ਐਂ ਟੁੱਟਦੀ ਹੈ ਨਾ, ਤੇ ਇਹ ਵੜੀ ਜਿਹੜੀ ਥੋੜ੍ਹੀ ਜਿਹੀ ਹਾਰਡ ਹੁੰਦੀ ਹੈ, ਇਹ ਥੋੜ੍ਹੀ ਐਂ ਕਰਕੇ ਟੁੱਟੂਗੀ ਵੀ ਨਹੀਂ, ਇਹ ਜਿਹੜੀ ਥੋੜ੍ਹੀ ਸੌਫਟ ਹੁੰਦੀ ਹੈ। ਜੇ ਆਉਂਦੀ ਆ ਤੁਹਾਡੇ ਕੋਲ, ਜਾਂ ਤੁਹਾਨੂੰ ਪਤਾ ਕੋਰੀਅਰ ਵਾਲੇ ਚੁੱਕ ਚੁੱਕ ਕੇ ਮਾਰਦੇ, ਜੇ ਥੋੜ੍ਹੀ ਬਹੁਤੀ ਟੁੱਟ ਵੀ ਗਈ ਤੇ ਪਲੀਜ਼ ਉਸ ਚੀਜ਼ ਦਾ ਮਾਈਂਡ ਨਾ ਕਰਿਓ, ਕਿਉਂਕਿ ਆਪਾਂ ਇਹਨੂੰ ਫਿਰ ਵੀ ਤੋੜ ਕੇ ਹੀ ਬਣਾਉਣਾ ਹੁੰਦਾ। ਸੋ ਇਹ ਥੋੜ੍ਹੀ ਨਰਮ ਹੁੰਦੀ ਹੈ, ਤਾਂ ਕਰਕੇ ਆਪਾਂ ਤੁਹਾਨੂੰ ਕਿਹਾ ਕਿ ਬਾਅਦ ਚ ਭੈਣ ਭਰਾ ਸਾਨੂੰ ਇਸ ਚੀਜ਼ ਦਾ ਲਾਂਭਾ ਨਾ ਦੇਣ ਕਿ ਮੈਡਮ ਇਹ ਚੀਜ਼ ਸਾਡੇ ਟੁੱਟੀ ਆਈ ਹੈ। ਕੋਸ਼ਿਸ਼ ਪੂਰੀ ਕਰੀਦੀ ਆ ਕਿ ਤੁਹਾਡੇ ਕੋਲ ਸਾਬਤ ਜਿਹੜਾ ਸਮਾਨ ਪਹੁੰਚੇ, ਪਰ ਜਿਹੜੀ ਆ ਚੀਜ਼ ਦੇਖੋ ਨਰਮ ਆ, ਬਿਲਕੁਲ ਨਰਮ ਆ ਨਾ, ਮੈਂ ਐਂ ਹੀ ਕੀਤਾ ਤੇ ਟੁੱਟ ਗਈ ਆ। ਸੋ ਇਸ ਚੀਜ਼ ਦਾ ਜਿਹੜਾ ਮਾਈਂਡ ਨਾ ਕਰਿਓ ਜੇ ਕਿਤੇ ਬੜੀ ਥੋੜ੍ਹੀ ਜਿਹੀ ਟੁੱਟ ਵੀ ਗਈ।
ਤੇ ਬਾਕੀ ਇਹਨੂੰ ਆਪਾਂ ਸਬਜ਼ੀ ਦੇ ਵਿੱਚ ਤੋੜ ਕੇ ਹੀ ਪਾਉਣਾ ਹੁੰਦਾ। ਇੰਨੀ ਕੁ ਕੋਆਪਰੇਸ਼ਨ ਜਿਹੜੇ ਸਾਰੇ ਭੈਣ ਭਰਾ ਕਰੇ। ਟਾਈਮ ਬਹੁਤ ਲੱਗਦਾ ਇਹਨਾਂ ਚੀਜ਼ਾਂ ਨੂੰ ਬਣਾਉਣ ਤੇ, ਫਿਰ ਇਹਨਾਂ ਨੂੰ ਸੁਕਾਉਣ ਤੇ ਬਹੁਤ ਟਾਈਮ ਲੱਗਦਾ ਵਾ। ਸੋ ਜੇ ਕੋਈ ਭੈਣ ਭਰਾ ਮੰਗਾਉਣਾ ਚਾਹਵੇ ਤੇ ਉਹ 5 ਕੁ ਦਿਨ ਜਿਹੜਾ ਵੇਟ ਪਲੀਜ਼ ਕਰ ਲਿਆ ਕਰੇ। ਕਿਸੇ ਵੇਲੇ ਜਦੋਂ ਸਮਾਨ ਖਤਮ ਹੋ ਜਾਂਦਾ, ਫਿਰ ਹਫਤਾ ਵੀ ਲੱਗ ਜਾਂਦਾ ਵਾ ਇਹਨੂੰ ਪਹਿਲਾਂ ਬਣਾਉਣਾ, ਫਿਰ ਸੁਕਾਉਣਾ। ਪ੍ਰੋਪਰਲੀ ਸੁੱਕੂਗੀ ਤਾਂ ਹੀ ਮੈਂ ਕਿਸੇ ਨੂੰ ਭੇਜ ਸਕਦੀ ਹਾਂ, ਜੇ ਥੋੜੀ ਬਹੁਤੀ ਵੀ ਗਿੱਲੀ ਰਹਿ ਗਈ, ਕਿਉਂਕਿ ਉਹਨੂੰ ਸੁੰਡੀ ਕੀੜਾ ਲੱਗਣ ਦਾ ਡਰ ਰਹਿੰਦਾ। ਸੋ ਬਾਕੀ ਇਹਨਾਂ ਨੂੰ ਕਿਵੇਂ ਤੁਸੀਂ ਸੇਫ ਰੱਖਣਾ ਆਪਣੇ ਘਰੇ, ਉਹਦੇ ਬਾਰੇ ਆਪਾਂ ਹਦਾਇਤਾਂ ਜਿਹੜੀਆਂ ਸਾਰੀਆਂ, ਇਹ ਦੇਖੋ ਪੈਕ ਕੀਤੀ ਹੈ ਨਾ, ਜਿਵੇਂ ਵੜੀਆਂ ਜਾਣੀਆਂ ਨੇ, ਉਹਦੇ ਉੱਤੇ ਆਪਾਂ ਇਹ ਜਿਹੜੀ ਪਰਚੀ ਆ ਸਾਰਾ ਉਹਦੇ ਉੱਤੇ ਹਦਾਇਤਾਂ ਦੱਸੀਆਂ ਕਿ ਇਹਨੂੰ ਤੁਸੀਂ ਸੇਫ ਕਿਵੇਂ ਰੱਖ ਸਕਦੇ ਹੋ ਕਿ ਤੁਹਾਡੀਆਂ ਵੜੀਆਂ ਖਰਾਬ ਨਾ ਹੋਣ। ਕੁਛ ਤਾਂ ਹੁਣ ਆਪਾਂ ਪੈਕ ਕਰ ਦਿੱਤੀਆਂ, ਕੁਛ ਜਿਵੇਂ ਨਾਰਮਲ ਜਿਹੜੀਆਂ ਮੇਰੇ ਤੋਂ ਖੁੱਲੀਆਂ ਪਈਆਂ ਵਾ। ਤੇ ਇਹ ਹੈਗੀਆਂ ਮੂੰਗੀ ਦੀਆਂ ਵੜੀਆਂ, ਜਿਨ੍ਹਾਂ ਜਿਨ੍ਹਾਂ ਦੇ ਇਹ ਆਰਡਰ ਆਏ ਆ। ਬਾਕੀ ਜਦੋਂ ਆਪਣੀ ਵੜੀ ਦੀ ਗੱਲ ਚੱਲਦੀ ਹੈ ਨਾ, ਤੇ ਵੜੀ ਦੇ ਨਾਲ ਨਾਲ ਨਾ ਪਾਪੜ ਦੀ ਵੀ ਗੱਲ ਆ ਜਾਂਦੀ ਹੈ। ਕਹਿ ਦਿੰਦੇ ਜੀ ਤੁਸੀਂ ਪਾਪੜ ਨਹੀਂ ਤਿਆਰ ਕਰਦੇ। ਇਹ ਆਪਾਂ ਤਿੰਨ ਤਰ੍ਹਾਂ ਦੇ ਪਾਪੜ ਤਿਆਰ ਕੀਤੇ ਆ, ਤੁਸੀਂ ਵੇਖ ਸਕਦੇ ਹੋ। ਕੁਝ ਆਪਾਂ ਪੈਕ ਵੀ ਕੀਤੇ ਆ ਜਿਨ੍ਹਾਂ ਨੇ ਮੰਗਾਏ ਆਪਣੇ ਕੋਲ। ਇਹ ਆਪਾਂ ਪਹਿਲਾਂ ਹੀ ਤਿਆਰ ਉਸੇ ਤਰ੍ਹਾਂ ਕੀਤੇ, ਤੇਜ਼ ਮਸਾਲੇ ਵਾਲੇ, ਇਹ ਨਾਰਮਲ ਮਸਾਲੇ ਵਾਲੇ ਤੇ ਇਹ ਬਿਲਕੁਲ ਹੀ ਘੱਟ ਮਸਾਲੇ ਵਾਲੇ। ਕੱਲੀ ਮਾੜੀ ਜਿਹੀ ਕਾਲੀ ਮਿਰਚ ਤੇ ਜੀਰਾ ਆਪਾਂ ਇਹਦੇ ਵਿੱਚ ਪਾਇਆ। ਬਾਕੀ ਇਹਨਾਂ ਦੇ ਵਿੱਚ ਲਾਲ ਮਿਰਚ ਜਿਹੜੀ ਉਹ ਤੇਜ਼ ਵਾਲੇ 'ਚ ਥੋੜੀ ਵੱਧ ਆ, ਇਹਦੇ ਵਿੱਚ ਘੱਟ ਆ। ਇਹ ਆਪਾਂ ਪਾਪੜ ਤਿਆਰ ਕੀਤੇ ਆ। ਬਾਕੀ ਚੌਲਾਂ ਦੇ ਪਾਪੜ ਦੀ ਵੀ ਬਹੁਤ ਡਿਮਾਂਡ ਆ ਰਹੀ, ਉਹ ਵੀ ਕਿਸੇ ਦਿਨ ਫਿਰ ਬਣਾਵਾਂਗੇ। ਟਾਈਮ ਬਹੁਤ ਲੱਗਦਾ, ਕੱਲੀ ਕਰਕੇ ਮੇਰਾ ਟਾਈਮ ਓਨਾ ਨਹੀਂ ਲੱਗਦਾ। ਤੇ ਇਹਨਾਂ ਚੌਲਾਂ ਦੇ ਪਾਪੜਾਂ ਦਾ ਵੀ ਜਿਹੜਾ ਪ੍ਰੋਸੈਸ ਬਹੁਤ ਲੰਬਾ ਹੁੰਦਾ ਵਾ। ਆਪਾਂ ਵੀਡੀਓ ਵੀ ਸਾਰੀ ਚੈਨਲ ਤੇ ਤਿਆਰ ਕਰਕੇ ਪਾਈ ਆ, ਤੁਸੀਂ ਵੇਖ ਸਕਦੇ ਹੋ। ਹੁਣ ਵਾਲੇ ਪਾਪੜਾਂ ਦੀ ਜਿਹੜੀ ਵੀਡੀਓ ਮੈਂ ਪ੍ਰੋਪਰਲੀ ਤਿਆਰ ਨਹੀਂ ਕਰ ਸਕੀ, ਟਾਈਮ ਹੀ ਨਹੀਂ ਹੈਗਾ ਸੀਗਾ, ਕਿਉਂਕਿ ਸਾਰੇ ਜਾਣੇ ਅਸੀਂ ਰਲ ਕੇ ਜਦੋਂ ਇਹ ਕੰਮ ਕਰਦੇ, ਕਿਉਂਕਿ ਸ਼ੂਟ ਕਰਨ ਵਾਸਤੇ ਵੀ ਕੋਈ ਚਾਹੀਦਾ, ਫਿਰ ਐਡੀਟਿੰਗ ਕਰਨ ਵਾਸਤੇ ਵੀ ਚਾਹੀਦਾ ਜੇ ਵੀਡੀਓ ਬਣੀ ਹੁੰਦੀ ਹੈ। ਦੂਜੀ ਗੱਲ ਆ ਕਿ ਜਿਹੜਾ ਆਪਾਂ 5 ਮਿੰਟ ਦੇ ਵਿੱਚ ਕੰਮ ਕਰਨਾ ਨਾ, ਉਹਨੂੰ ਆਪਾਂ ਨੂੰ ਕਿਸੇ ਵੇਲੇ ਘੰਟਾ ਘੰਟਾ ਲੱਗ ਜਾਂਦਾ ਵਾ ਵੀ ਵੀਡੀਓ ਸ਼ੂਟ ਕਰਨੀ, ਇੱਧਰੋਂ ਆਹ ਸਹੀ ਸ਼ੂਟ ਨਹੀਂ ਹੋਇਆ, ਆਹ ਕਰੋ, ਇਹ ਕਰੋ, ਬਹੁਤ ਉਹਦੇ ਵਿੱਚ ਟਾਈਮ ਲੱਗਦਾ। ਸੋ ਆਪਾਂ ਕਿਤੇ ਫ੍ਰੀ ਹੋਏ, ਪਰਮਾਤਮਾ ਨੇ ਜੇ ਇਹੋ ਜਿਹਾ ਕਿਤੇ ਦਿਨ ਲਿਆਂਦਾ ਵੀ ਫ੍ਰੀ ਹੋਏ, ਤਾਂ ਆਪਾਂ ਜ਼ਰੂਰ ਇਹ ਪਾਪੜਾਂ ਦੀ ਵੀਡੀਓ ਵੀ ਪਾਵਾਂਗੇ ਤੇ ਮੂੰਗੀ ਦੀ ਦਾਲ ਦੀ ਵੀਡੀਓ ਵੀ ਆਪਾਂ ਤਿਆਰ ਕਰਕੇ ਪਾਵਾਂਗੇ। ਬਾਕੀ ਹੁਣ ਆਪਣਾ ਇਹ ਸਮਾਨ ਤਿਆਰ ਹੈ, ਕਿਉਂਕਿ ਇਹੀ ਦਿਨ ਨੇ ਜਦੋਂ ਪਾਪੜ ਤੇ ਵੜੀ ਖਾਣ ਨੂੰ ਬਹੁਤ ਦਿਲ ਕਰਦਾ ਹੁੰਦਾ। ਜ਼ਿਆਦਾਤਰ ਜਿਹੜੇ ਬਾਹਰਲੇ ਭੈਣ ਭਰਾ ਵਾ, ਉਹਨਾਂ ਦੀ ਡਿਮਾਂਡ ਆ ਰਹੀ ਹੈ। ਜਿਵੇਂ ਹੁਣ ਮਈ ਜੂਨ ਦੇ ਵਿੱਚ ਕਈ ਭੈਣਾਂ ਆਈਆਂ ਹੋਈਆਂ ਨੇ ਤੇ ਕਈਆਂ ਨੇ ਜੂਨ ਚ ਆਉਣਾ, ਫਿਰ ਉਹਨਾਂ ਨੇ ਆਰਡਰ ਦਿੱਤੇ ਹੋਏ ਆਪਾਂ ਨੂੰ ਕਿ ਮੈਡਮ ਇੰਨੀਆਂ ਇੰਨੀਆਂ ਵੜੀਆਂ ਸਾਨੂੰ ਚਾਹੀਦੀਆਂ ਨੇ, ਅਸੀਂ ਨਾਲ ਲੈ ਕੇ ਜਾਣੀਆਂ। ਕੁਛ ਤੇ ਇਹੋ ਜਿਹੇ ਆਰਡਰ ਆਏ ਨੇ ਕਿ ਜਿੰਨੇ ਦਿਨ ਅਸੀਂ ਇੱਥੇ ਰਹਿਣਾ ਨਾ, ਉਹ ਵੀ ਸਮਾਨ ਸਾਰਾ ਸਾਨੂੰ ਤੁਹਾਡੇ ਕੋਲ ਆਉਣਾ ਚਾਹੀਦਾ, ਚਾਹੇ ਵੇਸਣ ਹੋਵੇ, ਆਟਾ ਹੋਵੇ, ਸਰੋਂ ਦਾ ਤੇਲ ਹੋਵੇ, ਅਚਾਰ ਹੋਵੇ, ਕੋਈ ਵੀ ਚੀਜ਼ ਇਹੋ ਜਿਹੀ ਹੋਵੇ। ਜਿਵੇਂ ਚਲੋ ਵਿਸ਼ਵਾਸ ਆਪਣੇ ਤੇ ਕਰਦੇ ਆ, ਚਲੋ ਮੈਂ ਤੁਹਾਡਾ ਧੰਨਵਾਦ ਵੀ ਬਹੁਤ ਕਰਦੀ ਆ ਤੇ ਕਰ ਵੀ ਨਹੀਂ ਸਕਦੀ ਤੁਹਾਡਾ ਧੰਨਵਾਦ ਕਿ ਇੰਨਾ ਤੁਸੀਂ ਪਿਆਰ ਦਿੰਦੇ ਹੋ, ਇੰਨਾ ਵਿਸ਼ਵਾਸ ਕਰਦੇ ਹੋ ਮੇਰੇ ਤੇ, ਟਰਸਟ ਕਰਦੇ ਹੋ ਕਿ ਮੈਡਮ ਤੁਸੀਂ ਇਹ ਮਿਹਨਤ ਕਰਦੇ ਹੋ, ਤੇ ਆਪਾਂ ਤੁਹਾਡੇ ਟਰਸਟ ਜਿਹੜਾ ਵਾ ਉਹ ਖਰੇ ਵੀ ਉਤਰੀਦਾ ਵਾ, ਪੂਰੀ ਸਾਫ਼ ਸਫਾਈ ਦਾ ਧਿਆਨ ਰੱਖੀਦਾ ਵਾ। 3 ਸਾਲ ਤੋਂ ਜਿਵੇਂ ਆਪਾਂ YouTube ਤੇ ਕੰਮ ਕਰ ਰਹੇ ਸੀਗੇ, ਪਰ ਉਹ ਵੇਖ ਕੇ ਸਾਰੀਆਂ ਭੈਣਾਂ ਕਿ ਮੈਡਮ ਸਾਨੂੰ ਵੀ ਇਹ ਸਾਰੀਆਂ ਚੀਜ਼ਾਂ ਬਣਾ ਕੇ ਦਿਓ, ਚਾਹੇ ਬੜੇ ਕਮੈਂਟ ਆਉਂਦੇ ਨੇ, ਮੈਡਮ ਇੰਨੀ ਟੇਸਟੀ ਚੀਜ਼ ਬਣਾਈ ਆ ਤੇ ਦਿਲ ਕਰਦਾ ਕਿ ਤੁਸੀਂ ਸਾਡੇ ਵਾਸਤੇ ਵੀ ਭੇਜੋ।
ਸੋ ਉਹ ਹੁਣ ਤੁਹਾਡੇ ਭੈਣ ਭਰਾਵਾਂ ਦੇ ਪਿਆਰ ਸਦਕਾ ਆਪਾਂ ਇਹ ਜਿਹੜਾ ਕੰਮ ਸ਼ੁਰੂ ਕੀਤਾ। ਬਾਕੀ ਇਹ ਨਾਰਦਾਨੇ ਦੀ ਵੀ ਡਿਮਾਂਡ ਬਹੁਤ ਆਪਣੇ ਤੋਂ ਆ ਰਹੀ ਆ। ਆਪਾਂ 30 ਕੁ ਕਿਲੋ ਲੈ ਕੇ ਆਏ ਸੀ, ਜ਼ਿਆਦਾ ਨਹੀਂ ਲੈ ਕੇ ਆਏ ਸੀਗੇ ਕਿਉਂਕਿ ਸਾਨੂੰ ਵਧੀਆ ਲੱਗਾ ਸੀ, ਆਖਿਆ ਵੀ ਜੇ ਕਿਸੇ ਨੇ ਭੈਣ ਭਰਾ ਨੇ ਮੰਗਾਉਣਾ ਹੋਵੇ। ਪਰ ਹੁਣ ਇੰਨਾ ਤੁਸੀਂ ਪਿਆਰ ਦਿੱਤਾ ਕਿ ਇਹਨੂੰ ਸਾਨੂੰ ਦੁਬਾਰਾ ਫੇਰ ਆਰਡਰ ਕਰਕੇ ਮੰਗਾਉਣਾ ਪਿਆ ਉਹਨਾਂ ਤੋਂ। ਬਾਕੀ ਇਹਨੂੰ ਦਾਰੂ ਚਾਹੇ ਦਾਰ ਕਿਹਾ ਜਾਂਦਾ, ਜਿਵੇਂ ਦਾਰੂ ਹਲਦੀ ਹੁੰਦੀ ਹੈ ਨਾ, ਕੋਈ ਉਹਨੂੰ ਦਾਰ ਹਲਦੀ ਬੋਲ ਦਿੰਦਾ, ਕੋਈ ਦਾਰੂ ਹਲਦੀ ਬੋਲ ਦਿੰਦਾ। ਸੋ ਉਸੇ ਤਰ੍ਹਾਂ ਅਨਾਰ ਦੀ ਜਿਹੜੀ ਕਿਸਮ ਹੁੰਦੀ ਆ, ਇਹਦੇ ਫੁੱਲ ਵੀ ਇਦਾਂ ਜਿਵੇਂ ਰੈੱਡ ਰੈੱਡ ਸੰਧੂਰੀ ਜਿਹੇ ਹੁੰਦੇ ਆ, ਲਿਪਸਟਿਕ ਵਗੈਰਾ ਜਦੋਂ ਤਿਆਰ ਨੈਚੁਰਲ ਜਿਹੜੇ ਕਰਦੇ ਉਹਦੇ ਵਿੱਚ ਇਹ ਪਾਏ ਜਾਂਦੇ ਆ। ਇਹਨੂੰ ਕੋਈ ਵੀ ਰੰਗ ਨਹੀਂ ਦਿੱਤਾ ਗਿਆ, ਖਟਾਸ ਵੀ ਇਹਦੇ ਵਿੱਚ ਪੂਰੀ ਆ। ਤੇ ਇਹ ਹੁਣ ਤੁਹਾਡੀ ਡਿਮਾਂਡ ਤੇ ਸਾਨੂੰ ਫੇਰ ਮੰਗਾਉਣਾ ਪਿਆ ਕਿਉਂਕਿ ਬਹੁਤ ਭੈਣ ਭਰਾ ਨੇ ਪਿਆਰ ਦਿੱਤੇ। ਕਈ ਤੇ ਮੈਨੂੰ ਨਿਰਾਸ਼ ਹੀ ਕਰਨੇ ਪਏ ਵੀ ਜਿਵੇਂ ਉਹਨਾਂ ਦਾ ਆਰਡਰ ਗਿਆ ਕਿ ਮੈਡਮ ਸਾਨੂੰ ਅਨਾਰਦਾਨਾ ਚਾਹੀਦਾ। ਮੈਂ ਸੋਚਦੀ ਸੀ ਵੀ ਨਹੀਂ, ਆਪਾਂ ਕਾਹਤੋਂ ਚੀਜ਼ ਲੈ ਕੇ ਆਉਣੀ ਹੈ ਨਾ ਬਾਹਰੋਂ, ਇੱਕ ਟਾਈਮ ਵੀ ਚਲੋ ਓਨਾ ਕੁ ਹੁੰਦਾ, ਪਰ ਇੰਨਾ ਭੈਣ ਭਰਾਵਾਂ ਨੇ ਪਿਆਰ ਦਿੱਤਾ ਕਿ ਮੈਨੂੰ ਦੁਬਾਰਾ ਇਹ ਫੇਰ ਸਾਰਾ ਮੰਗਾਉਣਾ ਪਿਆ। ਸੋ ਇਸ ਟਾਈਮ ਜਿਹੜਾ ਆਪਣੇ ਕੋਲ ਤਿਆਰ ਸਮਾਨ ਆ, ਉਹ ਹੈਗੀ ਜੀ ਨਾਰਮਲ masala vadi. ਇਹ ਹੈਗੀ ਜੀ ਤੇਜ਼ masala vadi, ਉਹਨਾਂ ਭੈਣ ਭਰਾਵਾਂ ਵਾਸਤੇ ਜਿਹੜਾ ਪੂਰਾ ਚਟਕਾਰਾ ਲਾਉਂਦੇ ਨੇ, ਸੀ ਸੀ ਕਰਦੇ ਖਾਂਦੇ ਤੇ ਫਿਰ ਟੇਸਟੀ ਵੀ ਉਹਨਾਂ ਨੂੰ ਲੱਗਦਾ, ਸਵਾਦ ਵਾਸਤੇ ਇਹ ਵੜੀ ਆ। ਇਹ ਹੈਗੀ ਜੀ ਬਿਨਾਂ ਮਸਾਲੇ ਤੋਂ ਤਿਆਰ ਕੀਤੀ ਗਈ ਮੂੰਗੀ ਦੀ ਵੜੀ, ਕਾਲੀ ਮਿਰਚ ਪਾ ਕੇ, ਤੇ ਨਾਲ ਆਪਣੇ ਕੋਲ ਤਿੰਨ ਕਿਸਮ ਦੇ ਪਾਪੜ ਨੇ। ਚੌਲਾਂ ਦੇ ਪਾਪੜਾਂ ਦੀ ਵੀ ਡਿਮਾਂਡ ਜਿਹੜੀ ਆਪਾਂ ਜਲਦੀ ਪੂਰੀ ਕਰਾਂਗੇ। ਤੇ ਇਹ ਹੈਗਾ ਆਪਣੇ ਕੋਲ ਅਨਾਰਦਾਨਾ। ਸੋ ਅੰਬ ਦੇ ਅਚਾਰ ਦੀ ਵੀ ਬਹੁਤ ਡਿਮਾਂਡ ਆ ਰਹੀ ਹੈ। ਅਜੇ ਪੰਜਾਬ ਦੇ ਵਿੱਚ ਅੰਬ ਨਹੀਂ ਆਏ ਹੈਗੇ, ਮਹਾਰਾਸ਼ਟਰ ਦੇ ਜਿਹੜੇ ਅੰਬ ਆ ਉਹ ਮੰਗਾ ਕੇ ਆਪਾਂ ਅਚਾਰ ਤਿਆਰ ਕਰਦੇ ਹਾਂ। ਸੋ ਪਹਿਲਾਂ ਆਪਾਂ 20 ਕਿਲੋ ਅਚਾਰ ਤਿਆਰ ਕੀਤਾ ਸੀਗਾ ਤੇ ਉਹ ਬਹੁਤ ਜਲਦੀ ਸੇਲ ਹੋ ਗਿਆ। ਉਸ ਤੋਂ ਬਾਅਦ 30 ਕਿਲੋ, ਫੇਰ 30 ਕਿਲੋ, ਯਾਨੀ ਕਿ ਆਪਣਾ 70-80 ਕਿਲੋ ਜਿਹੜਾ ਅਚਾਰ ਲੱਗ ਚੁੱਕਾ ਅਜੇ ਤੱਕ। ਤੇ ਹੁਣ ਫੇਰ ਚਾਰ ਪੰਜ ਜਿਹੜੇ ਆਰਡਰ ਨੇ ਮੇਰੇ ਉਹ ਹੈਗੇ ਆ ਆਪਣੇ ਅਜੇ ਪੈਂਡਿੰਗ ਪਏ ਨੇ, ਉਹਨਾਂ ਵਾਸਤੇ ਆਪਾਂ ਫੇਰ ਅੰਬ ਦਾ ਅਚਾਰ ਤਿਆਰ ਕਰਾਂਗੇ। ਸੋ ਜਿਹੜੇ ਭੈਣ ਭਰਾ ਜ਼ਿਆਦਾ ਹੀ ਅੰਬ ਦਾ ਅਚਾਰ ਦਾ ਦਿੰਦੇ ਆ ਨਾ ਆਰਡਰ, ਜਿਵੇਂ 5 ਕਿਲੋ, 10 ਕਿਲੋ, ਉਹਨਾਂ ਵਾਸਤੇ ਆਪਾਂ ਅਗਲੇ ਮਹੀਨੇ ਜਿਹੜਾ ਅੰਬ ਦਾ ਅਚਾਰ ਤਿਆਰ ਕਰਾਂਗੇ। ਸੋ ਜੇ ਤੁਸੀਂ ਵੀ ਕਿਸੇ ਕਿਸਮ ਦਾ ਵੀ ਅਚਾਰ ਮੰਗਾਉਣਾ ਹੋਵੇ, ਲਸਣ ਦੇ ਅਚਾਰ ਦੀ ਵੀ ਬਹੁਤ ਡਿਮਾਂਡ ਚੱਲਦੀ ਪਈ ਆ, ਸੁਹੰਜਣਾ ਦੇ, ਕਰੇਲੇ ਦੇ ਅਚਾਰ ਦੀ। ਸੋ ਉਹਨਾਂ ਸਾਰੇ ਅਚਾਰਾਂ ਦੇ ਵਿੱਚ ਬਹੁਤ ਆਪਾਂ ਬਿਜੀ ਆ। ਬਾਕੀ ਆਪਣੇ ਕੋਲ ਜਿਹੜਾ ਔਲੇ ਦਾ ਗੁੜ ਵਾਲਾ ਕੇਸਰ ਵਾਲਾ ਮੁਰੱਬਾ ਵਾ, ਇਹਦੀ ਵੀ ਬਹੁਤ ਡਿਮਾਂਡ ਰਹੀ ਹੈ, ਬਹੁਤ ਪਿਆਰ ਦਿੱਤਾ ਤੁਸੀਂ ਸਾਰੇ ਭੈਣ ਭਰਾਵਾਂ ਨੇ, ਬਾਹਰ ਵੀ ਬਹੁਤ ਲੋਕਾਂ ਨੇ ਮੰਗਾਇਆ, ਯਾਨੀ ਕਿ ਮੇਰੇ ਕੋਲ ਰਿਪੀਟ ਪੰਜ ਪੰਜ ਛੇ ਛੇ ਵਾਰੀ ਆਰਡਰ ਹੋਇਆ ਵਾ, ਜਿਹੜੇ ਇੱਕ ਭੈਣ ਭਰਾ ਨੇ ਇੱਕ ਵਾਰੀ ਮੰਗਾ ਲਿਆ। ਫਿਰ ਵੀ ਆਪਣੇ ਕੋਲ ਜਿਹੜੇ ਆਰਡਰ ਆ 40-50 ਕਿਲੋ ਤੱਕ ਹੈਗੇ ਆ, ਜਿਹੜੇ ਜੂਨ ਦੇ ਵਿੱਚ ਬਾਹਰੋਂ ਭੈਣ ਭਰਾਵਾਂ ਨੇ ਆਉਣਾ। ਸੋ ਆਪਾਂ ਜਾਂਦੀ ਵਾਰ ਦੇ ਜਿਹੜੇ ਔਲੇ ਸੀ 60 ਕੁ ਕਿਲੋ ਜਿਹੜਾ ਆਪਾਂ ਮੁਰੱਬਾ ਵਾ ਉਹ ਤਿਆਰ ਕਰਕੇ ਰੱਖ ਲਿਆ। ਸੋ ਕਿਸੇ ਵੀ ਭੈਣ ਭਰਾ ਨੂੰ ਜੇ ਜ਼ਰੂਰਤ ਹੋਵੇ ਤੇ ਤੁਸੀਂ ਸਾਡੇ ਕੋਲ ਜਿਹੜਾ ਗੁੜ ਵਾਲਾ ਔਲੇ ਦਾ ਕੇਸਰ ਵਾਲਾ ਮੁਰੱਬਾ ਮੰਗਾ ਸਕਦੇ ਹੋ। ਬਾਕੀ ਇਸ ਤੋਂ ਇਲਾਵਾ ਜਿਵੇਂ ਆਪਾਂ ਤੁਹਾਨੂੰ ਦੱਸਿਆ ਹੈ, ਕਰੇਲੇ ਦਾ ਅਚਾਰ, ਮਿਰਚ ਹਰੀ, ਅਦਰਕ, ਸੁਹੰਜਣਾ, ਲਸਣ, ਇਹ ਸਾਰੇ ਚੀਜ਼ਾਂ ਦੀ ਜਿਹੜੀ ਡਿਮਾਂਡ ਆ, ਇਹ ਜਿਹੜੇ ਆਰਡਰ ਆ ਪੈਕ ਕੀਤੇ ਹੋਏ, ਇਹ ਆਪਾਂ ਜਿਹੜੇ ਅੱਜ ਭੇਜਣੇ ਨੇ। ਸੋ ਕਿਸੇ ਨੇ ਵੀ ਜੇ ਕਿਸੇ ਵੀ ਕਿਸਮ ਦਾ ਅਚਾਰ ਮੰਗਾਉਣਾ ਹੋਵੇ ਨਾ, ਤੇ ਆਰਡਰ ਸਾਨੂੰ ਪਹਿਲਾਂ ਦਿਆ ਕਰੋ, ਉਸ ਤੋਂ ਬਾਅਦ ਅਸੀਂ ਅਚਾਰ ਤਿਆਰ ਕਰਦੇ ਹਾਂ। ਹਰ ਕਿਸੇ ਭੈਣ ਭਰਾ ਨੂੰ ਮੈਂ ਕਹਿੰਦੀ ਹਾਂ, ਕਈ ਨਾ ਲੰਘਦੇ ਲੰਘਦੇ ਭੈਣ ਭਰਾ ਕਹਿ ਦਿੰਦੇ ਮੈਡਮ ਸਾਨੂੰ ਆਹ ਚੀਜ਼ ਚਾਹੀਦੀ ਆ। ਸੋ ਮੈਨੂੰ ਵੀ ਬਹੁਤ ਬੁਰਾ ਲੱਗਦਾ ਤੇ ਉਹਨਾਂ ਨੂੰ ਵੀ ਬੁਰਾ ਲੱਗਦਾ ਕਿ ਅਸੀਂ ਉਹ ਚੀਜ਼ ਲੈ ਨਹੀਂ ਸਕੇ, ਤੇ ਮੈਨੂੰ ਹੁੰਦਾ ਵੀ ਉਹ ਮੈਂ ਉਹਨਾਂ ਨੂੰ ਉਹਨਾਂ ਦੀ ਡਿਮਾਂਡ ਨਹੀਂ ਪੂਰੀ ਕਰ ਸਕੀ। ਸੋ ਪਲੀਜ਼ ਜੇ ਕਿਸੇ ਨੇ ਲੰਘਣਾ ਵੀ ਹੋਵੇ ਇੱਧਰ ਦੀ ਰੋਪੜ ਥਾਣੀ, ਤੁਸੀਂ ਮੈਨੂੰ 2 ਦਿਨ ਪਹਿਲਾਂ ਦੱਸ ਦਿਆ ਕਰੋ, ਮੈਂ ਉਹ ਜਿਹੜਾ ਆਰਡਰ ਤੇ ਤੁਹਾਡਾ ਸਮਾਨ ਤਿਆਰ ਕਰ ਦਿਆ ਕਰੂੰਗੀ, ਕਿਉਂਕਿ ਫਿਰ ਮੈਨੂੰ ਬੁਰਾ ਲੱਗਦਾ ਜਦੋਂ ਕੋਈ ਭੈਣ ਭਰਾ ਖਾਲੀ ਜਾਂਦਾ ਨਾ ਕਿ ਮੈਂ ਉਹ ਜਿਹੜੀ ਚੀਜ਼ ਆ ਕੋਈ ਵੀ ਉਹਨਾਂ ਨੇ ਜਿਹੜੀ ਮੰਗੀ ਆ ਸਾਡੇ ਕੋਲ, ਅਸੀਂ ਉਹਨਾਂ ਨੂੰ ਦੇ ਨਹੀਂ ਸਕੇ। ਬਾਕੀ ਇਹ ਲਸਣ ਦਾ ਅਚਾਰ ਆ, ਇਹ ਤਾਂ ਟਿਕਦਾ ਹੀ ਨਹੀਂ ਮੇਰਾ, ਕਿਉਂਕਿ ਇਹ ਬਣਦਾ ਹੀ ਬਹੁਤ ਲੇਟ ਆ ਮੇਰੇ ਕੋਲ। ਹੁਣ ਤੁਹਾਨੂੰ ਪਤਾ ਵਾ ਲਸਣ ਕਿਲੋ ਹੀ ਛਿੱਲਣਾ ਹੋਵੇ ਤੇ ਕਿੰਨਾ ਔਖਾ ਵਾ, ਫਿਰ ਕਰਨਾ ਸਾਰਾ ਇਕੱਲੇ ਨੇ ਕੰਮ ਪੈਂਦਾ ਮੈਨੂੰ। ਸੋ ਇਹ ਜਿਹੜਾ ਲਸਣ ਦਾ ਅਚਾਰ ਆ, ਇਹਦੀ ਡਿਮਾਂਡ ਮੈਨੂੰ ਕਮ ਸੇ ਕਮ 2-3 ਦਿਨ ਪਹਿਲਾਂ ਦਿਆ ਕਰੋ, ਤਾਂ ਕਿ ਮੈਂ ਉਹ ਲਸਣ ਦਾ ਅਚਾਰ ਤੁਹਾਡਾ ਤਿਆਰ ਕਰ ਸਕਾਂ। ਸੋ ਜਿਨ੍ਹਾਂ ਭੈਣ ਭਰਾਵਾਂ ਨੇ ਸਾਡੇ ਕੋਲ ਸਮਾਨ ਲੰਘਦੇ ਲੰਘਦੇ ਲੈ ਕੇ ਜਾਣਾ ਹੋਵੇ ਤੇ ਉਹ ਵੀ 2 ਦਿਨ ਪਹਿਲਾਂ ਦੱਸੋ, ਤੇ ਜਿਨ੍ਹਾਂ ਨੇ ਘਰੇ ਬੈਠੇ ਮੰਗਾਉਣਾ ਉਹ ਵੀ ਪਲੀਜ਼ ਮੈਨੂੰ ਪਹਿਲਾਂ ਆਰਡਰ ਦੇ ਦਿਆ ਕਰੋ। ਸੋ ਕਈ ਭੈਣ ਭਰਾ ਇਹੋ ਜਿਹੇ ਆਉਂਦੇ ਨੇ, ਭੈਣ ਭਰਾ ਹੀ ਮੈਂ ਕਹੂੰਗੀ ਉਹਨਾਂ ਨੂੰ, ਵੀ ਸਾਨੂੰ ਜੀ 10 ਕਿਲੋ ਅਚਾਰ ਚਾਹੀਦਾ ਵਾ, ਆਹ ਦੱਸ ਦਿਓ, ਰੇਟ ਦੱਸ ਦਿਓ, ਉਹ ਕਰ ਦਿਓ, ਇਹ ਕਰ ਦਿਓ, ਐਡਰੈਸ ਦੱਸ ਦਿਓ, ਸਾਰਾ ਕੁਝ ਕਰਕੇ ਬਾਅਦ 'ਚ ਅਸੀਂ ਨਹੀਂ ਲੈਣਾ। ਤੇ ਉਹਦੇ ਨਾਲ ਮੈਂ ਹੁਣ ਪਹਿਲਾਂ ਹੀ ਮੈਂ ਅਗਲੇ ਨੂੰ ਕਹਿੰਦੀ ਨਹੀਂ ਭਾਜੀ ਤੁਸੀਂ ਮੇਰੇ ਕੋਲ 5 ਕਿਲੋ ਅਚਾਰ ਨਾ ਮੰਗਾਓ, ਤੁਸੀਂ ਕਿਲੋ ਮੰਗਾਓ, ਜੇ ਤੁਹਾਨੂੰ ਸਵਾਦ ਲੱਗੂਗਾ ਫਿਰ ਤੁਸੀਂ ਮੈਨੂੰ 5 ਕਿਲੋ ਦਾ ਆਰਡਰ ਦਿਓ। ਬਾਕੀ ਇਹ ਜਿਹੜਾ 10 ਕਿਲੋ 5 ਕਿਲੋ ਵਾਲਾ ਆਰਡਰ ਹੈ ਨਾ, ਜ਼ਿਆਦਾਤਰ ਅੰਮ੍ਰਿਤਸਰ ਵਾਲੀ ਸਾਈਡ ਤੋਂ ਆਉਂਦਾ, ਤੇ ਮੁੜ ਕੇ ਬਸ ਉਹ ਜਿਵੇਂ ਉਹ ਕਹਿੰਦੇ ਨਾ ਗੁਬਾਰਾ ਫੁੱਲਿਆ ਤੇ ਮੁੜ ਕੇ ਬਸ ਫੁੱਸ ਹੋ ਜਾਂਦਾ।
ਜਿਵੇਂ ਆਪਾਂ ਸਰਦੀਆਂ 'ਚ ਕਹਿੰਦੇ ਸੀ ਕੁਇੰਟਲ ਪੰਜੀਰੀ ਲੈਣੀ ਹੈ ਨਾ, ਕੋਈ ਕਹੇ 20 ਕਿਲੋ ਲੈਣੀ ਹੈ।
ਹਾਂ, ਪੰਜੀਰੀ ਵੀ ਆ ਅੰਮ੍ਰਿਤਸਰ, ਉਹ ਵੀ ਮੈਨੂੰ ਆਰਡਰ ਜੀ ਕੁਆਂਟਲ ਪੰਜੀਰੀ ਲੈਣੀ ਆ, ਕੀ ਰੇਟ ਲਓਗੇ? ਆਪਣੇ ਵੱਲੋਂ ਬੰਦਾ ਮਨ ਜਿਹਾ ਖੁਸ਼ ਹੁੰਦਾ ਨਾ ਵੀ ਐਡਾ ਵੱਡਾ ਆਰਡਰ ਆਇਆ, ਮੁੜ ਕੇ ਦੂਸਰੇ ਦਿਨ ਬਸ ਫੁੱਸ ਹੋ ਜਾਂਦੇ, ਕਹਿੰਦੇ ਜੀ ਨਹੀਂ ਜੀ ਅਸੀਂ ਨਹੀਂ ਮੰਗਾਉਣੀ ਹੈਗੀ। ਸੋ ਪਲੀਜ਼ ਇੱਦਾਂ ਨਾ ਕਰਿਆ ਕਰੋ, ਕਿਸੇ ਦੀ ਭਾਵਨਾਵਾਂ ਨਾਲ ਨਾ ਖੇਡਿਆ ਕਰੋ ਤੁਸੀਂ। ਜੋ ਪਹਿਲਾਂ ਤੁਸੀਂ ਕਿਲੋ ਅੱਧਾ ਕਿਲੋ ਚੀਜ਼ ਮੰਗਾ ਕੇ ਤੁਸੀਂ ਦੇਖੋ, ਖਾ ਕੇ ਦੇਖੋ ਤੁਸੀਂ, ਜੇ ਤੁਹਾਨੂੰ ਟੇਸਟੀ ਲੱਗਦੀ ਹੈ ਫਿਰ ਤੁਸੀਂ ਦੁਬਾਰਾ ਸਾਨੂੰ ਆਰਡਰ ਦਿਓ, ਅਸੀਂ ਉਸ ਆਰਡਰ ਦੇ ਮੁਤਾਬਕ ਤੁਹਾਨੂੰ ਹਰ ਇੱਕ ਚੀਜ਼ ਜਿਹੜੀ ਉਹ ਬਣਾ ਕੇ ਤਿਆਰ ਕਰਕੇ ਦੇਵਾਂਗੇ ਜੀ। ਸੋ ਸਾਰੇ ਸਮਾਨ ਦੀ ਆਪਾਂ ਜਾਣਕਾਰੀ ਤੁਹਾਨੂੰ ਦੇ ਦਿੱਤੀ ਹੈ ਵੀ ਜਿਹੜਾ ਜਿਹੜਾ ਸਮਾਨ ਸਾਡੇ ਕੋਲ ਹੁੰਦਾ ਵਾ। ਬਾਕੀ ਜਿਵੇਂ ਗਰਮੀਆਂ ਦੇ ਵਿੱਚ ਹੁਣ ਗਾਂਹ ਢੇਊ ਦਾ ਅਚਾਰ ਵੀ ਆਪਾਂ ਤਿਆਰ ਕਰਾਂਗੇ ਜੀ। ਡੇਲਿਆਂ ਦੀ ਵੀ ਮੈਂ ਕੋਸ਼ਿਸ਼ ਕਰ ਰਹੀ ਹਾਂ ਵੀ ਜਲਦੀ ਤੋਂ ਜਲਦੀ ਜਿਹੜਾ ਅਚਾਰ ਤਿਆਰ ਕੀਤਾ ਜਾਵੇ, ਕਿਉਂਕਿ ਉਹਨੂੰ ਥੋੜ੍ਹਾ ਜਿਹਾ ਟਾਈਮ ਲੱਗਦਾ, 2-3 ਦਿਨ ਪਹਿਲਾਂ ਭਿਉਂ ਕੇ ਰੱਖਣਾ ਪੈਂਦਾ। ਸੋ ਉਹ ਵੀ ਆਪਾਂ ਜਿੱਦਣ ਆਪਾਂ ਨੂੰ ਡੇਲੇ ਮਿਲ ਗਏ ਤੇ ਆਪਾਂ ਉਹ ਅਚਾਰ ਤਿਆਰ ਕਰਾਂਗੇ। ਪੁਰਾਣਾ ਜਿਹੜਾ ਬਿਲਕੁਲ ਖਤਮ ਹੋ ਚੁੱਕਾ, ਢੇਊ ਦਾ ਵੀ ਬਿਲਕੁਲ ਖਤਮ ਹੋ ਚੁੱਕਾ, ਅੰਬ ਦਾ ਹੈਗਾ 2 ਕਿਲੋ, ਜੇ ਕਿਸੇ ਨੇ ਪੁਰਾਣਾ ਉਹਨੂੰ ਚਾਹੀਦਾ ਹੋਵੇ। ਵੈਸੇ ਤਕਰੀਬਨ ਜਿਹੜਾ ਨਵਾਂ ਅਚਾਰ ਨੂੰ ਹੀ ਲਾਈਕ ਕਰਦੇ ਨੇ ਸਾਰੇ ਭੈਣ ਭਰਾ। ਸੋ ਇਹ ਜਿਹੜੀ ਨਿੱਕੀ ਜਿਹੀ ਜਾਣਕਾਰੀ ਵਾਲੀ ਵੀਡੀਓ ਸੀਗੀ, ਜਾਣਕਾਰੀ ਇਹੀ ਸੀਗੀ ਵੀ ਆਪਣੇ ਕੋਲ ਕਿਹੜਾ ਕਿਹੜਾ ਸਮਾਨ। ਹੁਣ ਕੋਈ ਕੀ ਆਖੂਗਾ ਵੀ ਤੁਸੀਂ ਸਾਨੂੰ ਕੀ ਜਾਣਕਾਰੀ ਦਿੱਤੀ ਹੈ। ਮੈਂ ਇਹੀ ਕਹਿ ਰਹੀ ਆ ਵੀ ਇੱਕ ਕਹਿ ਸਕਦੇ ਆ ਵੀ ਹੋਕਾ ਹੀ ਦਿੱਤਾ ਗਿਆ, ਆਹ ਸਮਾਨ ਸਾਡੇ ਕੋਲ ਵਿਕਦਾ ਤੇ ਤੁਸੀਂ ਲੈ ਸਕਦੇ ਹੋ। ਤੇ ਜੇ ਕਿਸੇ ਨੇ ਮੰਗਾਉਣਾ ਹੋਵੇ ਸਾਡੇ ਕੋਲ ਸਮਾਨ ਘਰ ਬੈਠਿਆਂ, ਤੁਸੀਂ ਘਰੇ ਬੈਠਿਆਂ ਮੰਗਾ ਸਕਦੇ ਹੋ, ਕਿਉਂਕਿ ਅਸੀਂ ਡਿਲੀਵਰੀ ਚਾਰਜ ਜਿਹੜਾ ਬਿਲਕੁਲ ਫ੍ਰੀ ਰੱਖਿਆ ਹੈਗਾ। ਕਿਤੇ ਵੀ ਹੋਵੋ ਤੁਸੀਂ, ਪੰਜਾਬ 'ਚ, ਇੰਡੀਆ ਪੂਰੇ ਦੇ ਵਿੱਚ ਹੋਵੋ ਤੁਸੀਂ, ਤੁਹਾਨੂੰ ਘਰੇ ਬੈਠਿਆਂ ਸਮਾਨ ਉਸੇ ਰੇਟ ਦੇ ਵਿੱਚ ਮਿਲੂਗਾ। ਜਿਹਨੇ ਘਰੇ ਆ ਕੇ ਲੈਣਾ ਉਸੇ ਰੇਟ ਦੇ ਵਿੱਚ ਘਰੇ ਮਿਲੂਗਾ, ਉਸੇ ਰੇਟ 'ਤੇ ਤੁਹਾਨੂੰ ਘਰੇ ਬੈਠਿਆਂ ਵੀ ਮਿਲ ਸਕਦਾ ਅਚਾਰ। ਬਾਕੀ ਇੱਕ ਨਿੱਕੀ ਜਿਹੀ ਮੇਰੀ ਰਿਕੁਐਸਟ ਹੀ ਹੈ ਤੁਹਾਨੂੰ ਹੱਥ ਜੋੜ ਕੇ ਕਿ ਜਿਹੜੇ ਭੈਣ ਭਰਾ ਮੈਨੂੰ ਪਿਆਰ ਕਰਦੇ ਨੇ ਉਹ ਤਾਂ ਚਲੋ ਕੋਆਪਰੇਸ਼ਨ ਕਰ ਲੈਂਦੇ ਨੇ, ਜਿਹੜੇ ਭੈਣ ਭਰਾ ਕਈ ਨਾ ਅੜ ਜਾਂਦੇ ਨੇ ਵੀ ਪਿੰਡ ਦੇ ਵਿੱਚ ਜਿਵੇਂ ਉਹਨਾਂ ਆਰਡਰ ਕੀਤਾ ਹੁੰਦਾ, ਹੁਣ ਕੋਰੀਅਰ ਵਾਲਿਆਂ ਦੀ ਸਰਵਿਸ ਜਿਹੜੀ ਉਹ ਸ਼ਹਿਰ ਤੱਕ ਹੁੰਦੀ ਹੈ, ਤੇ ਅਸੀਂ ਉਹਨਾਂ ਨੂੰ ਤਕਰੀਬਨ ਕਹਿ ਦਈਦਾ ਪਿੰਡ ਵਾਲਿਆਂ ਨੂੰ ਕਿ ਪਲੀਜ਼ ਜੇ ਤੁਹਾਨੂੰ ਕਾਲ ਆਈ ਤੇ ਤੁਸੀਂ ਉੱਥੋਂ ਜਾ ਕੇ ਆਪਣਾ ਸਮਾਨ ਫੜ ਸਕਦੇ ਹੋ, ਕਿਉਂਕਿ ਉਹਨਾਂ ਦੀ ਸਰਵਿਸ ਨਹੀਂ ਹੁੰਦੀ ਆ, ਉਹ ਵੀ ਆਪਣੀ ਡਿਊਟੀ ਤੇ ਬੱਝੇ ਹੁੰਦੇ ਆ, ਕਈ ਬੱਝੇ ਵੀ ਹੁੰਦੇ, ਕਈ ਢੀਠ ਹੁੰਦੇ ਵੀ ਅਸੀਂ ਨਹੀਂ ਜਾਣਾ ਹੈਗਾ। ਸੋ ਪਲੀਜ਼ ਤੁਸੀਂ ਥੋੜ੍ਹਾ ਜਿਹਾ ਕੋਆਪਰੇਸ਼ਨ ਕਰਿਆ ਕਰੋ ਜੇ ਤੁਹਾਨੂੰ ਫੋਨ ਆਉਂਦਾ ਵਾ। ਕਈ ਭੈਣ ਭਰਾ ਬਹੁਤ ਜਿੱਦ ਕਰ ਲੈਂਦੇ ਨੇ, ਫਿਰ ਆਪਾਂ ਉਹਨਾਂ ਨੂੰ ਕਹਿੰਦੇ ਹਾਂ ਕਿ ਤੁਸੀਂ ਸਮਾਨ ਸਾਡਾ ਵਾਪਸ ਭੇਜ ਦਿਓ, ਅਸੀਂ ਤੁਹਾਨੂੰ ਤੁਹਾਡੇ ਪੈਸੇ ਵਾਪਸ ਪਾ ਦਿੰਦੇ ਹਾਂ। ਸੋ ਇਹ ਇੱਥੋਂ ਤੱਕ ਨੌਬਤ ਹੀ ਨਾ ਆਵੇ, ਤੁਸੀਂ ਪਹਿਲਾਂ ਥੋੜ੍ਹਾ ਜਿਹਾ ਸੋਚ ਸਮਝ ਕੇ ਮੈਨੂੰ ਸ਼ਹਿਰ ਦਾ ਜਿਹੜਾ ਐਡਰੈਸ ਦੇ ਦਿਆ ਕਰੋ। ਜੇ ਕਿਸੇ ਦੀ ਮਜਬੂਰੀ ਹੈ ਤੇ ਉਹ ਵੀ ਤੁਸੀਂ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ, ਕਿਉਂਕਿ ਰਸਤੇ ਦੇ ਵਿੱਚ ਰੁਲਣ ਨਾਲੋਂ ਹੁਣ ਅਸੀਂ ਪਹਿਲਾਂ ਹੀ ਅਗਲੇ ਨਾਲ ਗੱਲਬਾਤ ਕਰ ਲੈਂਦੇ ਵੀ ਜੇ ਤੁਸੀਂ ਉੱਥੋਂ ਜਾ ਕੇ ਸਮਾਨ ਫੜ ਸਕਦੇ ਹੋ ਤੇ ਫਿਰ ਆਪਾਂ ਸਮਾਨ ਭੇਜੀਏ ਤੁਹਾਨੂੰ। ਬਾਕੀ ਜਿਹੜੇ ਹੀਟਰ ਆਪਾਂ ਸੇਲ ਕਰਦੇ ਹਾਂ, ਹਰ ਇੱਕ ਭਾਂਡਾ ਉਹਦੇ ਤੇ ਚੱਲਦਾ ਵਾ, ਉਹ ਇੱਕ ਹੈਗਾ ਜੀ 2500 ਦਾ ਤੇ ਇੱਕ ਜਿਹੜਾ ਰੇਟ ਆ ਉਹਦਾ ਵੱਧ ਗਿਆ, ਉਹ 3200 ਦਾ ਹੋ ਗਿਆ ਜਿਹੜਾ 3000 ਦਾ ਸੀਗਾ। 200 ਰੁਪਏ ਉਹਦਾ ਐਕਸਟਰਾ ਲੱਗੂਗਾ ਤੇ 2 ਸਾਲ ਦੀ ਉਹਦੀ ਗਰੰਟੀ ਹੈ। ਸੋ ਕਈ ਭੈਣ ਭਰਾ ਇਸ ਚੀਜ਼ ਤੇ ਵੀ ਅੜ ਜਾਂਦੇ ਜੀ ਤੁਸੀਂ ਉਸ ਵੀਡੀਓ ਦੇ ਵਿੱਚ ਆਪਾਂ ਨੂੰ ਜਿਵੇਂ ਕੰਪਨੀ ਦਾ ਦੇਖੋ ਮਾਲ ਆਉਂਦਾ ਉਸੇ ਤਰ੍ਹਾਂ ਆਪਾਂ ਅਗਾਂਹ ਸੇਲ ਕਰਨਾ ਵਾ। ਸੋ ਤੁਸੀਂ ਜਿਵੇਂ ਜਿਵੇਂ ਤੁਹਾਨੂੰ ਪਤਾ ਹਰ ਇੱਕ ਚੀਜ਼ ਦੇ ਰੇਟ ਵੱਧਦੇ ਰਹਿੰਦੇ ਆ, ਕੰਪਨੀ ਕੋਈ ਵੀ ਆ ਉਹਦੀ ਮਰਜ਼ੀ ਆ, ਉਹਨਾਂ ਨੇ ਰੇਟ ਵਧਾ ਦੇਣਾ। ਸੋ ਕਿਸੇ ਨੂੰ ਵੀ ਕੋਈ ਸਮਾਨ ਚਾਹੀਦਾ ਹੋਵੇ ਤਾਂ ਵੀਡੀਓ ਵਿੱਚ ਦਿੱਤੇ ਨੰਬਰ ਤੇ ਸਾਨੂੰ ਤੁਸੀਂ ਫੋਨ ਕਰਿਓ ਤੇ ਆਪਾਂ ਜਿਹੜਾ ਤੁਹਾਡਾ ਹਰ ਆਰਡਰ ਜਿਹੜਾ ਵਾ ਤੁਸੀਂ ਦਿੰਦੇ ਹੋ ਸਾਨੂੰ ਉਹ ਤਿਆਰ ਕਰਕੇ ਭੇਜਣ ਦੀ ਪੂਰੀ ਕੋਸ਼ਿਸ਼ ਕਰੀਦੀ ਆ। ਸੋ ਇੱਕ ਅੱਧਾ ਦਿਨ ਜੇ ਲੇਟ ਹੋ ਜਾਂਦਾ ਵਾ, ਕਿਸੇ ਵੇਲੇ ਛੁੱਟੀ ਹੁੰਦੀ ਆ, ਕਿਸੇ ਵੇਲੇ ਪਤਾ ਵੀ ਕੋਰੀਅਰ ਵਰਕ ਕਰਦੇ, ਜਿਵੇਂ ਇੱਥੋਂ ਤਾਂ ਮੈਂ ਭੇਜ ਦਿੱਤਾ, ਗਾਂਹ ਜਿਵੇਂ ਚੰਡੀਗੜ੍ਹ ਜਾ ਕੇ ਖੜ੍ਹ ਗਏ, ਚੰਡੀਗੜ੍ਹ ਵਾਲੇ ਨੇ ਵੇਖਣਾ ਵੀ ਦੋ ਹੋਰ ਅਜੇ ਪਾਰਸਲ ਆ ਰਹੇ, ਉਹਨਾਂ ਨੂੰ ਇਕੱਠਿਆਂ ਲੈ ਕੇ ਮੈਂ ਸਾਰੇ ਜਾਊਂਗਾ ਅੱਗੇ। ਸੋ ਉਹਦੇ ਨਾਲ ਥੋੜ੍ਹੀ ਜਿਹੀ ਦੇਰੀ ਹੋ ਜਾਂਦੀ ਆ। ਸੋ ਪਲੀਜ਼ ਉਸ ਚੀਜ਼ ਨਾਲ ਥੋੜ੍ਹਾ ਜਿਹਾ ਤੁਸੀਂ ਕੋਆਪਰੇਟ ਕਰ ਲਿਆ ਕਰੋ। ਤੁਹਾਨੂੰ ਆਪਾਂ ID number ਵੀ ਭੇਜ ਦਈਦਾ ਵਾ, ਉਹ 'ਤੇ ਤੁਸੀਂ ਟਰੈਕ ਕਰ ਸਕਦੇ ਹੋ ਵੀ ਤੁਹਾਡਾ ਸਮਾਨ ਕਿੱਥੇ ਆ। ਸੋ ਬਾਕੀ ਇੱਕ ਹੋਰ ਡਿਮਾਂਡ ਜਿਹੜੀ ਆ ਰਹੀ ਆ ਮਹਾਰਾਸ਼ਟਰ ਤੱਕ ਵੀ, ਹੁਣ ਅਸੀਂ ਕੋਸ਼ਿਸ਼ ਕਰ ਰਹੇ ਹਾਂ ਜੇ ਸਾਡੀ ਉਹ ਸਫਲ ਹੋ ਗਈ ਵੀ ਤੌੜੀ ਦੀ ਬਹੁਤ ਡਿਮਾਂਡ ਆ ਰਹੀ ਹੈ ਕਿ ਮੈਡਮ ਤੁਸੀਂ ਹੀਟਰ ਤਾਂ ਭੇਜ ਰਹੇ ਹੋ, ਨਾਲ ਸਾਨੂੰ ਤੌੜੀ ਵੀ ਚਾਹੀਦੀ ਹੈ। ਤੇ ਤੌੜੀ ਜਿਹੜੀ ਹੈ ਦੂਰ ਵਾਲੇ ਇਲਾਕੇ ਤੇ ਭੇਜਣੀ ਜਿਹੜੀ ਮੁਸ਼ਕਲ ਹੋ ਜਾਂਦੀ ਕਿਉਂਕਿ ਕੋਰੀਅਰ ਦੇ ਵਿੱਚ ਉਹ ਟੁੱਟ ਜਾਂਦੀ ਆ। ਹੁਣ ਹੋਰ ਸਾਡੀ ਕੋਈ ਦਿਮਾਗ ਦੀ ਸੋਚ ਆ, ਅਸੀਂ ਉਹ ਕਰਕੇ ਦੇਖਦੇ ਹਾਂ, ਜੇ ਸਫਲ ਹੋਏ ਤੇ ਫਿਰ ਆਪਾਂ ਹਰ ਇੱਕ ਭੈਣ ਭਰਾ ਦੀ ਡਿਮਾਂਡ ਤੌੜੀ ਦੀ ਵੀ ਪੂਰੀ ਕਰਾਂਗੇ। ਬਾਕੀ ਕੁੰਡੀ ਡੰਡੇ ਦੀ ਜ਼ਿਆਦਾ ਡਿਮਾਂਡ ਆ ਰਹੀ ਆ, ਸੋ ਉਹ ਤਾਂ ਆਪਾਂ ਭੇਜ ਦਈਦਾ ਵਾ, ਮਹਾਰਾਸ਼ਟਰ ਤੱਕ ਵੀ ਗਿਆ ਤੇ ਹੁਣ ਮਹਾਰਾਸ਼ਟਰ ਤੋਂ ਆਈ ਹੈ ਜੀ ਆਪਣੀ ਤੌੜੀ ਦੀ ਡਿਮਾਂਡ। ਦਿੱਲੀ ਵੀ ਆਪਾਂ ਜਿਹੜਾ ਕੁੰਡੀ ਡੰਡਾ ਭੇਜਿਆ ਹੋਇਆ ਤੇ ਹੁਣ ਵੇਖਦੇ ਹਾਂ ਵੀ ਉਹ ਤੌੜੀ ਪਹੁੰਚਦੀ ਆ ਕਿ ਨਹੀਂ। ਜੇ ਪਹੁੰਚ ਗਈ ਤਾਂ ਫਿਰ ਤਾਂ ਬਹੁਤ ਵਧੀਆ ਗੱਲ ਆ, ਹਰ ਇੱਕ ਭੈਣ ਭਰਾ ਨੂੰ ਆਪਾਂ ਉੱਦਾਂ ਭੇਜ ਸਕਦੇ ਹਾਂ। ਸੋ ਕਈ ਭੈਣ ਭਰਾ ਆ ਕੇ ਕਹਿਣਗੇ ਕਿ ਮੈਡਮ ਥੋੜ੍ਹੀ ਜਿਹੀ ਰਿਆਇਤ ਕਰ ਲਓ ਇਸ ਸਮਾਨ ਦੇ ਵਿੱਚ, ਤੁਸੀਂ ਉਹਦੇ ਪਿੱਛੇ ਮੇਰੀ ਮਿਹਨਤ ਵੇਖਿਆ ਕਰੋ ਵੀ ਮੈਂ ਮਿਹਨਤ ਕਿੰਨੀ ਕਰਦੀ ਹਾਂ। ਦੂਜੀ ਗੱਲ ਆ ਕਿ ਮੈਂ ਪਹਿਲਾਂ ਹੀ ਰਿਆਇਤ ਕੀਤੀ ਹੋਈ ਹੈ ਤੁਹਾਨੂੰ, ਆਪਾਂ ਡਿਲੀਵਰੀ ਚਾਰਜ ਲਾਉਂਦੇ ਨਹੀਂ। ਜੇ ਮੈਂ ਉਹੀ ਆਪਣਾ 100-200 ਰੁਪਈਆ ਜਿਹੜਾ ਡਿਲੀਵਰੀ ਚਾਰਜ ਰੱਖਾਂ ਤੇ ਆਪੇ ਤੁਹਾਨੂੰ ਪਤਾ ਲੱਗ ਜੇ ਰਿਆਇਤ ਆ, ਜਦੋਂ ਤੁਸੀਂ ਰਿਆਇਤ ਕਹੋ ਤਾਂ ਮੈਂ ਉਹ ਕੱਟ ਦਿਆ ਕਰਾਂ, ਉਹ ਚੰਗੀ ਨਹੀਂ ਗੱਲ ਲੱਗਦੀ। ਸੋ ਆਪਾਂ ਪਹਿਲਾਂ ਹੀ ਉਸ ਅਕੋਰਡਿੰਗ ਰੱਖਿਆ ਕਿ ਭੈਣ ਭਰਾ ਬੈਠੇ ਬਿਠਾਏ ਜਿਹੜਾ ਘਰੇ ਸਮਾਨ ਮੰਗਾ ਸਕਣ, ਉਹਨਾਂ ਦਾ ਖਰਚਾ ਵੀ ਜਿਹੜਾ ਘੱਟ ਆਵੇ। ਜਿੰਨੀ ਜਿਹੜੀ ਚੀਜ਼ ਦੀ ਕੀਮਤ, ਆਪਾਂ ਸਿਰਫ ਚੀਜ਼ ਦੀ ਕੀਮਤ ਲੈਣੀ ਆ, ਮਿਹਨਤ ਦਾ ਮੁੱਲ ਆਪਾਂ ਮੰਗਦੇ ਹਾਂ, ਘਰੇ ਆਪਾਂ ਮਿਹਨਤ ਕਿੰਨੀ ਕਰਦੇ ਹਾਂ, ਦਾਲ ਨੂੰ ਆਪਾਂ ਕਿਸ ਤਰ੍ਹਾਂ ਤਿਆਰ ਕਰਦੇ ਹਾਂ। ਮਾਰਕੀਟ ਦੇ ਵਿੱਚੋਂ ਆਪਾਂ ਸ਼ਰੇਆਮ ਕਹਿੰਦੇ ਤੁਹਾਨੂੰ 100 ਰੁਪਈਏ ਵੀ, 200 ਵੀ, 150 ਵੀ ਪਾਈਆ ਜਿਹੜੀਆਂ ਵੜੀਆਂ ਮਿਲ ਜਾਂਦੀਆਂ ਹੋਣਗੀਆਂ, ਪਰ ਆਪਣੇ ਕੋਲ ਜਿਹੜਾ ਆਪਣਾ ਰੇਟ ਆ ਉਹ ਆਪਣੀ ਮਿਹਨਤ ਦੇ ਅਕੋਰਡਿੰਗ ਹੀ ਆ। ਉਹਨਾਂ ਨੇ 5 ਮਿੰਟਾਂ ਦੇ ਵਿੱਚ ਕਿੰਨੀਆਂ ਵੜੀਆਂ ਤਿਆਰ ਕਰ ਦੇਣੀਆਂ ਤੇ ਮੈਨੂੰ ਇਹ 4-4 5-5 ਦਿਨ ਲੱਗ ਜਾਂਦੇ ਨੇ ਵੜੀਆਂ ਦੀ ਤਿਆਰੀ ਕਰਦੇ ਆ। ਪਹਿਲਾਂ ਦਾਲ ਨੂੰ ਧੋਵੋ, ਸੁਕਾਵੋ, ਫਿਰ ਉਹਨੂੰ ਭਿਓਵੋ, ਫਿਰ ਉਹਨੂੰ ਰਗੜੋ ਕੁੰਡੇ ਦੇ ਵਿੱਚ, ਫਿਰ ਉਹ ਵੜੀਆਂ ਦੇ ਵਿੱਚ ਮਸਾਲੇ ਜਿਹੜੇ ਪਾਉਣੇ ਉਹਨਾਂ ਨੂੰ ਸਾਫ਼ ਕਰੋ, ਫਿਰ ਵੜੀਆਂ ਬਣਾਓ, ਉਹਨਾਂ ਨੂੰ ਧੁੱਪ ਲਵਾਓ, ਅੰਦਰ ਬਾਹਰ ਕਰਨਾ, ਕਿੰਨਾ ਉਹ ਕੰਮ ਹੋ ਜਾਂਦਾ, ਬਹੁਤ ਕੰਮ ਹੋ ਜਾਂਦਾ। ਸੋ ਉਹਦੇ ਅਕੋਰਡਿੰਗ ਹੀ ਆਪਾਂ ਮਿਹਨਤ ਦਾ ਮੁੱਲ ਮੰਗਦੇ ਹੁੰਦੇ ਆ। ਸੋ ਨਾ ਤੁਸੀਂ ਸ਼ਰਮਿੰਦੇ ਹੋਇਆ ਕਰੋ ਤੇ ਨਾ ਮੈਨੂੰ ਸ਼ਰਮਿੰਦਿਆ ਕਰਿਆ ਕਰੋ ਇਹ ਕਹਿ ਕੇ ਕਿ ਮੈਡਮ ਰੇਟ ਤੁਸੀਂ ਥੋੜਾ ਜਿਹਾ ਘਟਾ ਲਓ। ਬਾਕੀ ਇਹ ਜਿਹੜੀ ਨਿੱਕੀ ਜਿਹੀ ਵੀਡੀਓ ਸੀਗੀ ਤੁਹਾਨੂੰ ਕਿੱਦਾਂ ਦੀ ਲੱਗੀ? ਜੇ ਚੰਗੀ ਲੱਗੀ ਤੇ ਲਾਈਕ ਸ਼ੇਅਰ ਜਿਹੜੀ ਜ਼ਿਆਦਾ ਤੋਂ ਜ਼ਿਆਦਾ ਕਰਿਓ ਹੋਰ ਭੈਣ ਭਰਾਵਾਂ ਤੱਕ, ਤਾਂ ਕਿ ਤੁਹਾਡੀ ਭੈਣ ਦਾ ਜਿਹੜਾ ਬਿਜ਼ਨਸ ਆ ਉਹ ਬਹੁਤ ਵਧੀਆ ਚੱਲੇ। ਸੋ ਬਾਕੀ ਵੀ ਜਿੰਨਾ ਇੱਥੋਂ ਤੱਕ ਬਿਜ਼ਨਸ ਆਇਆ ਤੁਹਾਡੇ ਸਾਰੇ ਭੈਣ ਭਰਾਵਾਂ, ਦੋਸਤਾਂ, ਮਿੱਤਰਾਂ ਦੇ ਪਿਆਰ ਸਦਕਾ ਹੀ ਆ। ਸੋ ਇਦਾਂ ਹੀ ਪਿਆਰ ਦਿੰਦੇ ਰਹੋ ਹਰ ਵੀਡੀਓ ਨੂੰ ਤੇ ਆਪਣਾ ਜਿਹੜਾ ਰਿਸ਼ਤਾ ਵਾ ਇਦਾਂ ਹੀ ਬਣਿਆ ਰਵੇ। ਸੋ ਚੈਨਲ ਤੇ ਜੇ ਅੱਜ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਕਿ ਨੈਕਸਟ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਜਲਦੀ ਹੀ ਮਿਲ ਜਾਇਆ ਕਰੇ, ਜਿਹੜੀ ਵੀ ਆਪਾਂ ਜਾਣਕਾਰੀ ਵਾਲੀ ਵੀਡੀਓ ਬਣਾਵਾਂਗੇ। ਸੋ ਅੱਗੇ ਆਪਾਂ ਲੈ ਕੇ ਵੀਡੀਓ ਜਲਦੀ ਹੀ ਆਵਾਂਗੇ। ਸੋ ਇਸ ਵੀਡੀਓ ਦਾ ਕਰਦੇ ਜੀ ਆਪਾਂ ਇੱਥੇ ਐਂਡ, ਮਿਲਦੇ ਹਾਂ ਅਗਲੀ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।